ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੁਟੀ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਜਦੋਂ ਡੱਬਵਾਲੀ ਨੂੰ ਜਾਂਦੇ ਆ ਤਾਂ ਜੱਸੀ ਬਾਗ ਵਾਲੀ ਮੇਨ ਸੜਕ ਤੇ ਪਿੰਡ ਆਉਂਦਾ, ਉੱਥੋਂ ਸਿੱਧੀ ਸੜਕ ਕੁਟੀ ਪਿੰਡ ਨੂੰ ਜਾਂਦੀ ਹੈ। ਖੇਤਾਂ ਦੇ ਵਿੱਚ ਰਸਤੇ ਦੇ ਵਿੱਚ ਹੀ ਇੱਕ ਫਾਰਮ ਹੈ ਜਿੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇੱਥੇ ਹਰ ਟਾਈਮ ਹਰੇਕ ਰੇਟ ਦਾ ਪਸ਼ੂ ਵਿਕਰੀ ਵਾਲਾ ਮੌਜੂਦ ਰਹਿੰਦਾ। ਗਾਵਾਂ ਬਹੁਤ ਹੁੰਦੀਆਂ, ਪਰ ਜਿਹੜੀ ਵੀਡੀਓ ਬਣਾਉਣੇ ਉਹਦੇ ਚ ਕੁਛ ਕੁ ਨਗ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਤਿੰਨ ਗਾਵਾਂ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਪਹਿਲੇ ਨੰਬਰ ਤੇ ਇੱਕ ਐਚ ਐਫ ਨਸਲ ਦਾ ਨਗੀਨਾ ਹੀ ਖੜਾ ਹੈ। ਬਹੁਤ ਸੋਹਣੀ ਵੱਛੀ, ਗੱਭਣ ਹੈ, ਹਜੇ ਸੂਣ ਦੇ ਨੇੜ ਹੈ, ਬਾਕੀ ਡਿਟੇਲ ਆਪਾਂ ਨੂੰ ਬਾਈ ਦੱਸ ਦੂਗਾ। ਇਹ ਤੋਂ ਇਲਾਵਾ ਇੱਕ ਸਾਹਮਣੇ ਤੁਸੀਂ ਵਹਿੜ ਦੇਖੋ, ਤਾਜੀ ਸੂਈ ਵੀ ਹੈ, ਤੇ ਇੱਕ ਹੋਰ ਗਾਂ ਪਰਲੇ ਪਾਸੇ ਚੰਗੇ ਦੁੱਧ ਤੇ ਚੱਲਦੀ ਹੈ। ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣਾ ਹੈ, ਤਸੱਲੀ ਕਰਨ ਦਾ ਹੱਕ ਹੈ, ਰੇਟ ਵੀਡੀਓ 'ਚ ਹੋਣਗੇ। ਆਓ ਪਹਿਲੇ ਨੰਬਰ ਵਾਲੀ ਵਹਿੜ ਤੋਂ ਸ਼ੁਰੂਆਤ ਕਰਕੇ ਫਿਰ ਦੋ ਹੋਰ ਵਹਿੜਾਂ ਦਿਖਾਊਂਗਾ। ਸ਼ਿੰਦੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਬਾਈ ਆਪਾਂ ਤਿੰਨ ਗਾਵਾਂ ਦਿਖਾਉਣੀਆਂ।
ਹਾਂਜੀ।
ਅੱਛਾ, ਵੈਸੇ ਇਹ ਤੋਂ ਇਲਾਵਾ ਜੇ ਇੱਧਰਲੇ ਪਾਸੇ ਕੈਮਰਾ ਮਾਰ ਵੀ ਦਿੰਦੇ ਆ, ਮੇਰੇ ਖਿਆਲ 'ਚ ਹਰੇਕ ਰੇਟ ਦੀ ਗਾਂ ਤਾਂ ਅਵੇਲੇਬਲ ਰਹਿੰਦੀ ਹੈ, ਘੱਟ ਤੋਂ ਘੱਟ ਵੀ ਰੇਟ ਮਿਲ ਜੂਗਾ।
ਹਾਂਜੀ ਬਾਈ ਜੀ, ਹਰੇਕ। ਹਾਂਜੀ।
ਪਹਿਲੇ ਨੰਬਰ ਤੇ ਵਹਿੜ ਜਿਹੜੀ ਤੁਹਾਡੇ ਬੈਕ ਸਾਈਡ ਤੇ ਖੜੀ ਹੈ ਦਿਖਾਉਣੀ ਹੈ। ਕਿੰਨਵਾਂ ਸੂਆ?
ਇਹ ਬਾਈ ਇਹ ਬਾਈ ਜੀ ਪਹਿਲਾ ਸੂਆ, ਮੂੰਹੋਂ ਦੋ ਦੰਦ ਹੈ ਜੀ।
ਦੋ ਦੰਦ, ਪਹਿਲਾ ਸੂਆ। ਦਿਨ ਛਿੰਦੇ ਬਾਈ ਕਿੰਨੇ ਲੈ ਜੂ?
ਦਿਨ ਬਾਈ ਜੀ ਛੱਬੀ ਤਰੀਕ ਨੂੰ ਪੂਰੇ ਹੈ ਜੀ।
ਛੱਬੀ ਨੂੰ।
ਹਾਂਜੀ।
ਅੱਜ ਬਾਈ ਹੋ ਗਈ, ਚਾਰ ਦਿਨ ਬਾਕੀ ਆ ਦਿਨ ਪੂਰੇ ਹੋਣ ਚ।
ਅੱਛਾ, ਹਾਂਜੀ।
ਅੱਛਾ, ਇਹਦੀ ਸੀਮਨ ਦੀ ਡਿਟੇਲ ਕੋਈ ਹੈ?
ਇਹ ਸਨੋਮੈਨ ਦੀ ਹੈ ਬਾਈ ਜੀ ਆਪ।
ਗੱਭਣ ਕਿਹੜੇ ਤੋਂ?
ਇਹ ਵਰਲਡ ਵਾਈਡ ਦੇ ਜਿੰਗਰ ਤੋਂ ਗੱਭਣ ਹੈ ਜੀ।
ਠੀਕ ਹੈ। ਕੀ ਡਿਮਾਂਡ ਰਹਿਣੀ ਛਿੰਦੇ ਬਾਈ?
ਇਹਦੀ ਬਾਈ ਜੀ ਇੱਕ ਪਚੱਤਰ ਹੈ ਜੀ।
ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ।
ਖੋਲੋ ਵੀਰੇ ਨੂੰ। ਦੋਸਤੋ, ਬਰੀਡ ਕੁਆਲਿਟੀ, ਬਿਊਟੀ ਨਗੀਨਾ ਹੀ ਹੈ, ਇੱਕ ਡਾਇਮੰਡ ਪੀਸ ਤੁਹਾਨੂੰ ਦਿਖਾ ਰਿਹਾ। ਦੋ ਦੰਦ, ਪਹਿਲਾ ਸੂਆ ਸੂਗੀ, ਸਨੋਮੈਨ ਦੀ ਆਪ, ਵਰਲਡ ਵਾਈਡ ਦਾ ਬੁੱਲ ਆ ਕੋਈ ਜਿਹਦਾ ਸੀਮਨ ਇਹਦੇ ਲੱਗਾ। ਫਿਕਸ ਆਰਡਰ, ਅਟੈਚਮੈਂਟ ਆਰਡਰ ਦੀ ਦੇਖੋ, ਪੂਰਾ ਉੱਪਰੋਂ ਸਟਾਰਟਿੰਗ ਹੁੰਦੀ ਹੈ। ਬਿਊਟੀ ਜਿਹੜੀ ਉਹ ਵਾਈਟ ਰੰਗ 'ਚ ਬੜੀ ਜ਼ਬਰਦਸਤ। ਛਿੰਦੇ ਬਾਈ ਇੱਧਰ ਨੂੰ ਮੁੜੋ ਫਿਰ। ਥਣ ਦਾ ਸਾਈਜ਼ ਦੋਸਤੋ, ਜਿੰਨੀ ਐਚ ਐਫ ਪਿਓਰ ਹੋਊਗੀ ਓਨਾ ਥਣ ਛੋਟਾ ਤੇ ਸੋਹਣਾ ਹੁੰਦਾ ਜਾਂਦਾ, ਬਿਲਕੁਲ ਸਿੱਧਾ ਥੱਲੇ ਨੂੰ। ਉਸੇ ਤਰ੍ਹਾਂ ਹੀ ਇਹਦਾ ਥਣ ਦਾ ਸਾਈਜ਼ ਬਹੁਤ ਸੋਹਣਾ ਦਿਸਦਾ। ਚਵਾਈ ਮਸ਼ੀਨ ਨਾਲ ਕਰੋਗੇ ਚੰਗਾ ਦੁੱਧ ਦੇਊਗੀ। ਬਰੀਕ ਹੈ, ਫੁੱਲ ਬਰੀਕੀਆਂ ਦੇ ਵਿੱਚ ਹੈ। ਹੱਡਾਂ ਦੀ ਬਣਾਵਟ ਉੱਤੋਂ ਦੇਖਦੇ ਹੋ ਉਹ ਵੀ ਚੰਗੀ ਦਿਸਦੀ ਹੈ। ਇੱਕ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ। ਥੋੜ੍ਹੀ ਬਹੁਤੀ ਗੁੰਜਾਇਸ਼ ਇਹਦੇ ਚੋਂ ਨਿਕਲ ਆਉਣੀ ਹੈ ਜੇ ਕੋਈ ਭਰਾ ਖਰੀਦਣਾ ਚਾਹੁੰਦਾ। ਆਰਡਰ ਦੀ ਬਣਾਵਟ ਦੇਖੋ ਤੁਸੀਂ, ਇਹ ਗੱਭਣ ਵੈੜ ਦਿਖਾ ਰਿਹਾ, ਅੱਗੋਂ ਪਿੱਛੋਂ ਪੂਰਾ ਚੰਗਾ ਹਵਾਨਾ। ਹਜੇ ਦਿਨ ਪੰਜ ਚਾਰ ਲੈ ਵੀ ਸਕਦੀ ਹੈ, ਤੇ ਜਿਵੇਂ ਗਰਮੀ ਦੀ ਰੁੱਤ ਆ ਦੋਸਤੋ, ਤਿਆਰੀ ਵੱਲੋਂ ਕੋਈ ਕਮੀ ਨਹੀਂ, ਭਾਵੇਂ ਹੁਣ ਬੱਚੇ ਨੂੰ ਜਨਮ ਦੇ ਦੇ। ਜਦੋਂ ਹੁਣ ਤੁਰੂ ਤਾਂ ਦੇਖੋ ਆਰਡਰ ਕਿੰਨਾ ਉੱਤੋਂ ਸਟਾਰਟ ਹੁੰਦਾ ਹੈ। ਰੋਕਿਓ ਬਾਈ, ਕੋਈ ਗੱਲ ਨਹੀਂ, ਖੜ ਲੈਣ ਦਿਓ। ਹਵਾਨੇ ਤੇ ਨਾੜਾਂ ਦੱਸੋ ਹੁਣੇ ਹੀ ਦੇਖਿਓ, ਤੁਹਾਨੂੰ ਬਰੀਕ ਬਰੀਕ ਨਾੜਾਂ ਬੜੀਆਂ ਜ਼ਬਰਦਸਤ ਦਿਸਣਗੀਆਂ। ਹਾਲਾਂਕਿ ਹਜੇ ਭਲੂਣ ਹੈ, ਸਵੈਲਿੰਗ ਹੈ, ਉੱਤੋਂ ਹਜੇ ਸਪੇਸ ਪਈ ਹੈ।
ਇਦਾਂ ਦਾ ਆਰਡਰ ਇਹਦਾ। ਲੈ ਚਲੋ ਬਾਈ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਇੱਕ ਤੁਹਾਨੂੰ ਬਹੁਤ ਸੋਹਣੀ ਵੈੜ, ਚੰਗਾ ਕੱਦ ਆ ਦੋਸਤੋ, ਇਹ ਵੀ ਧਿਆਨ 'ਚ ਰੱਖਿਓ ਜੀ, ਹਾਈਟ ਵੀ ਬਹੁਤ ਸੋਹਣੀ ਹੈ ਇਹਦੀ। ਸੋ ਦੇਖੋ ਇਹਦਾ ਢਾਂਚਾ ਫੇਰ ਤੇ ਦੰਦ ਵੀ ਦੋਸਤੋ ਵੀਡੀਓ 'ਚ ਕਨਫਰਮ ਕਰ ਲਈਏ ਆਪਾਂ। ਕਨਫਰਮ ਦੋ ਦੰਦ ਹਜੇ ਚੱਕੇ ਹੀ ਆ ਦੋਸਤੋ ਇਹਨੇ। ਠੀਕ ਹੈ ਬਾਈ। ਸੋ ਇਹ ਦੋ ਦੰਦ ਵੱਛੀ ਦੋਸਤੋ ਪਹਿਲਾ ਸੂਆ ਸੂਗੀ। ਜ਼ਰੂਰ ਜੇ ਕੋਈ ਵੀਰ ਚੰਗੀ ਗਾਂ ਖਰੀਦਣੀ ਚਾਹੁੰਦਾ ਆ ਕੇ ਦੇਖੇ, ਕਿਉਂਕਿ ਬਿਊਟੀ ਵਾਈਜ਼ ਵੀ ਪਸੰਦ ਆ ਜਾਣੀ ਹੈ ਤੇ ਢਾਂਚੇ ਦੀ ਵੀ ਬਹੁਤ ਸੋਹਣੀ ਹੈ। ਸੂਈ ਸਵਾਈ ਗਾਂ ਇੱਕ ਹੋਰ ਤੁਹਾਨੂੰ ਦਿਖਾਉਣੇ ਆ। ਛਿੰਦੇ ਬਾਈ, ਜਿਹੜੀ ਦੋ ਨੰਬਰ ਤੇ ਵੈੜ ਹੈ,
ਇਹ ਬਾਈ ਜੀ ਪਹਿਲਾ ਸੂਆ, ਚਾਰ ਦੰਦ ਹੈ ਜੀ ਮੂੰਹੋਂ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਪਰਸੋਂ ਸੂਈ ਹੈ ਜੀ, ਇਸ ਟਾਈਮ ਅਠਾਰਾਂ ਉੱਨੀ ਲੀਟਰ ਬੋਲਾ ਰੈਡੀ ਹੈ ਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹੂਗੀ ਜੀ?
ਇਹਦੀ ਇੱਕ ਚਾਲੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ। ਬੱਚਾ ਤਾਂ ਇਹਨੇ ਵੱਛਾ ਦਿੱਤਾ ਹੈ ਦੋਸਤੋ, ਮੇਲ ਕਾਫ ਤੇ ਵੱਛੇ ਦਾ ਨਾੜੂਆ ਨਾਲ ਹੈ।
ਬੱਚਾ ਜੀ, ਬੱਚਾ।
ਪਰਸੋਂ ਸੂਈ, ਅਠਾਰਾਂ ਉੱਨੀ ਕਿਲੋ ਬੌਲੇ ਤੋਂ ਸ਼ੁਰੂਆਤ। ਰੈੱਡ ਐਂਡ ਵਾਈਟ ਤੁਸੀਂ ਇਸ ਵੈੜ ਨੂੰ ਦੇਖੋਗੇ, ਫਿਕਸ ਹਵਾਨਾ, ਜਦੋਂ ਤੁਰੂਗੇ ਉਦੋਂ ਦੇਖਿਓ ਜੇ, ਬਹੁਤ ਸੋਹਣਾ ਬੱਚੇ ਦੀ ਖਿੱਚ। ਤਾਜੀ ਸੂਈ ਵੈੜ, ਭਾਵੇਂ ਉਹ ਐਚ ਐਫ ਆ ਭਾਵੇਂ ਕੋਈ ਦੇਸੀ ਗਾਵਾਂ ਜ਼ਿਆਦਾ ਕਰਦੀਆਂ ਹੁੰਦੀਆਂ, ਐਚ ਐਫ ਤੋਂ ਬਾਅਦ ਚ ਇਹਨੂੰ ਕੋਈ ਵਾਸਤਾ ਨਹੀਂ ਹੁੰਦਾ। ਹਵਾਨਾ ਤੁਸੀਂ ਦੇਖੋ ਅੱਗੋਂ ਪਿੱਛੋਂ ਚੰਗਾ ਹੈ। ਇੱਕ ਲੱਖ ਚਾਲੀ ਹਜ਼ਾਰ ਰੇਟ ਇਹਦਾ ਵੀ। ਉੱਤੋਂ ਸਟਰਕਚਰ ਬਹੁਤ ਸੋਹਣਾ, ਚੌੜਾਈ ਹੈ ਢਾਂਚੇ ਦੀ। ਇਹ ਚੀਜ਼ਾਂ ਨੋਟ ਕਰਿਆ ਕਰੋ, ਸੋਹਣੇ ਲੱਗਦੇ ਆ ਪਸ਼ੂ। ਬਾਕੀ ਬਰੀਡਿੰਗ ਤੇ ਕੰਮ ਕਰਨਾ, ਫੇਰ ਹੀ ਦੁੱਧ ਵੀ ਚੰਗਾ ਪਸ਼ੂ ਦਿੰਦਾ। ਤਾਜੀ ਸੂਈ ਵੀ ਵੈੜ, ਬੱਚੇ ਦੀ ਖਿੱਚ, ਤਾਜ਼ਾ ਸੂਆ ਪਸ਼ੂ ਕਰਦਾ। ਸੋ ਇਹ ਤੁਸੀਂ ਦੋ ਨੰਬਰ ਦੇ ਉੱਤੇ ਵੈੜ ਦੇਖ ਰਹੇ ਹੋ। ਹਵਾਨਾ ਫੇਰ ਦੇਖੋ ਇਹਦਾ ਕਰਮ ਵਾਲੀ ਦਾ, ਇਸ ਤਰ੍ਹਾਂ ਦਾ ਇਹਦਾ ਹਵਾਨੇ ਦਾ ਸਾਈਜ਼ ਦਿਸਦਾ, ਸਟਰਕਚਰ ਇਹਦਾ ਸੋਹਣਾ ਹੈ। ਸੋ ਇਹ ਦੋ ਤੁਹਾਨੂੰ ਦਿਖਾਤੀਆਂ, ਇੱਕ ਹੋਰ ਗਾਂ ਜਿਹੜੀ ਉਹ ਤੁਹਾਨੂੰ ਦਿਖਾਉਣੇ ਆ। ਛਿੰਦੇ ਬਾਈ, ਤਿੰਨ ਨੰਬਰ ਤੇ ਜਿਹੜੀ ਗਾਂ ਦਿਖਾਉਣੀ ਹੈ,
ਇਹ ਬਾਈ ਜੀ ਤੀਜਾ ਸੂਆ ਸੂਈ ਹੋਈ ਹੈ, ਇੱਕ ਮਹੀਨਾ ਤੇ ਛੇ ਦਿਨ ਸੂਈ ਨੂੰ ਹੋ ਗਈ ਜੀ।
ਹੂੰ ਕਿੰਨਾ ਦੁੱਧ ਹੁਣ ਹੋਊਗਾ?
ਹੁਣ ਅਠਾਈ ਕਿਲੋ ਦੁੱਧ ਕੰਡੇ ਵਾਲਾ ਰੈਡੀ ਹੈ ਜੀ ਇਹ।
ਅਠਾਈ ਕਿਲੋ ਕੋਈ ਵੀ ਭਰਾ ਤੋਲ ਕੇ ਲੈ ਸਕਦਾ।
ਹਾਂਜੀ।
ਕੀ ਰੇਟ ਰਹੂਗਾ ਬਾਈ?
ਇਹਦਾ ਬਾਨਵੇਂ ਹਜ਼ਾਰ ਰੁਪਏ।
ਤੋਰੀ ਨੂੰ ਰੇਟ ਬਾਨਵੇਂ ਹਜ਼ਾਰ, ਬੱਚਾ ਵੱਛਾ ਨਾਲ ਹੈਗਾ। ਇੱਕ ਮਹੀਨਾ ਇਹਨੂੰ ਸੂਈ ਨੂੰ ਲਗਭਗ ਜਿਹੜਾ ਕੁਛ ਦਿਨ ਉੱਤੇ ਹੋ ਗਏ ਆ। ਅਠਾਈ ਕਿਲੋ ਦੁੱਧ ਕੋਈ ਵੀ ਵੀਰ ਜਿਹੜਾ ਚੋਣਾ ਚਾਹੁੰਦਾ, ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਲਓ, ਤਿਆਰ ਦੁੱਧ ਤੁਹਾਨੂੰ ਦੱਸਿਆ। ਸਿੰਗ ਜ਼ਰੂਰ ਹੈਗੇ ਆ ਤੇ ਬਾਨਵੇਂ ਹਜ਼ਾਰ ਇਹਦਾ ਰੇਟ ਹੈ। ਬੱਚੇ ਵੱਛੀਆਂ ਕਰਮ ਵਾਲੀ ਦੇਵੇ ਤਾਂ ਫਾਰਮ ਬਹੁਤ ਸੋਹਣਾ ਤਿਆਰ ਕਰ ਦੂਗੀ। ਢਾਂਚਾ ਇਹਦਾ ਵੀ ਚੰਗਾ ਹੈ। ਸਿੰਗਾਂ ਨੂੰ ਤੁਸੀਂ ਧਿਆਨ 'ਚ ਰੱਖਣਾ ਹੈ। ਦੁੱਧ ਤੁਹਾਡਾ ਜਿਹੜਾ ਉਹ ਚੋਣ ਦਾ ਹੱਕ ਹੈ ਤੇ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਲਿਓ, ਤਿਆਰ ਦੱਸਿਆ ਗਿਆ। ਬਾਕੀ ਤੁਹਾਡੇ ਸਾਹਮਣੇ ਇਹ ਗਾਂ ਦੱਸੋ, ਇਹਦਾ ਰੇਟ ਬਾਨਵੇਂ ਹਜ਼ਾਰ ਬਾਈ ਨੇ ਰੱਖਿਆ। ਥੋੜਾ ਬਹੁਤ ਇਹਨਾਂ ਚੋਂ ਮਾਨਤਾਨ ਹੋ ਜਾਣਾ ਹੁੰਦਾ, ਉਹਦੇ ਲਈ ਤੁਸੀਂ ਗੱਲਬਾਤ ਕਰਿਓ। ਅਠਾਈ ਕਿਲੋ ਦੁੱਧ ਗਰਮੀ ਦੀ ਰੁੱਤ 'ਚ ਜਿਹੜੀ ਗਾਂ ਦਿੰਦੀ ਹੈ ਤੇ ਸਿਆਲਾਂ ਦੇ ਵਿੱਚ ਉਹਦਾ ਦੁੱਧ ਕੁਛ ਹੋਰ ਹੋਊਗਾ। ਬਾਕੀ ਹਾਜ਼ਰ ਦੁੱਧ ਹੈ। ਹਵਾਨੇ ਦੀ ਬਣਾਵਟ ਹੁਣ ਤੁਸੀਂ ਦੇਖ ਲਓ, ਬੱਚਾ ਇਹਦੇ ਨਾਲ ਬੰਨ੍ਹਤਾ ਸੀ ਵੈਸੇ।
ਮਹੀਨੇ ਤੋਂ ਉੱਤੇ ਇਹਨੂੰ ਸੂਈ ਨੂੰ ਟਾਈਮ ਹੋ ਗਿਆ। ਸੋ ਇਹ ਗਾਂ ਦੋਸਤੋ, ਇਹ ਤੋਂ ਇਲਾਵਾ ਬਹੁਤ ਸੋਹਣੀਆਂ ਦੋ ਵਹਿੜਾਂ, ਰੰਗ ਤੁਹਾਡੀ ਪਸੰਦ ਦਾ ਹੈ, ਬਰੀਡ ਕੁਆਲਿਟੀ ਇਹਨਾਂ ਚੋਂ ਤੁਸੀਂ ਦੇਖ ਲਿਓ ਤੁਹਾਨੂੰ ਕਿਹੜੀ ਜ਼ਿਆਦਾ ਵਧੀਆ ਲੱਗਦੀ ਹੈ, ਬਾਕੀ ਤਸੱਲੀ ਕਰ ਲਿਓ ਜੇ। ਇਹ ਤਿੰਨ ਨਗ ਅੱਜ ਵਿਕਾਊ ਸੀ ਇਸ ਵੀਡੀਓ 'ਚ। ਧੰਨਵਾਦ।